ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ। ਕਿਆ ਹਾਲ ਹੈ ਦੋਸਤੋ? ਲੈ ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਬਹੁਤ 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 ਮੁਬਾਰਕਾਂ ਜੋ ਆਪਣਾ ਕਬੱਡੀ ਕੱਪ ਬਾਈ ਉਹ ਹੋਇਆ ਉਸ ਕੇ ਵਾਸਤੇ। ਉਸ ਤੋਂ ਬਾਅਦ ਉਨ ਸਾਰੇ ਭਾਈਆਂ ਦਾ ਧੰਨਵਾਦ ਆ ਜਿਨ੍ਹਾਂ ਇੱਕ ਸਰੋਂ ਕੇ ਦਾਣੇ ਜਿਤਨਾ ਵੀ ਯੋਗਦਾਨ ਪਾਇਆ ਆਪਣੇ ਇਸ ਕਬੱਡੀ ਕੱਪ ਨੂੰ ਸਿਰਾ ਚਾੜ੍ਹਨੇ ਵਾਸਤੇ, ਕਿਉਂਕਿ ਅੜਿੱਕੇ ਅੜਾਣੇ ਵਾਲੇ ਵੀ ਬਹੁਤ ਹੋਆ, ਪਰ ਜਿਹੜੇ ਚਾੜ੍ਹਨੇ ਵਾਲੇ ਉਨਕਾ ਧੰਨਵਾਦ ਬੜਾ, ਸਰਪੰਚ ਸਾਹਿਬ ਹੋ ਗਏ ਜਾਂ ਹੋਰ ਜਿਤਨੇ ਵੀ ਹੈ। ਬਾਕੀ ਹੋਰ ਸੁਣਾਓ ਫਿਰ ਆਪਣੀ, ਜਦ ਇੰਸਟਾਗ੍ਰਾਮ ਪਾ ਜਾਂ ਫਿਰ ਹੋਰ ਕਹੀਂ ਟੀਵੀ ਪਾ ਵੀ ਗਾਂਧੀ 3 ਆਈ, ਉਮਾ ਵੀ ਆਪਣੀ ਪੁਆਧੀ ਵਾਲਾ ਬੰਦਾ ਹੈ ਇੱਕ ਵੀ ਆਵਾ, ਹੈ ਨਾ? ਜਾਂ ਆਪਣਾ ਸੁਰਜੀਤ ਖਾਨ ਬਾਈ ਆ, ਉਸਨੇ ਇੰਟਰਵਿਊ ਦਿਆ, ਉਸਮਾ ਵੀ ਆਪਣੇ ਵਾਲੀ ਬੋਲੀ ਬੋਲੀ ਉਹਨਾਂ। ਹੋਰ ਵੀ ਬਹੁਤ ਬੰਦੇ ਆ ਜਿਹੜੇ ਬੋਲ ਰਹੇ ਆ, ਪਰ ਇਬ ਰੀਲਾਂ ਵੀ ਆਵਾ ਆਪਣੀ ਬੋਲੀ ਮਾ, ਸਵਾਦ ਸਾ ਆਵਾ ਨਾ ਬਾਈ? ਜੇ ਨਹੀਂ ਸਵਾਦ ਲੈਣਾ, ਜਿਸ ਤਰ੍ਹਾਂ ਹੋਰ ਬੋਲੀਆਂ ਆ, ਜਿਸ ਤਰ੍ਹਾਂ ਮਲਵਈ ਹੋ ਗਈ, ਮਾਝੀ ਹੋ ਗਈ, ਉਹਨੂੰ ਸਾਰੇ ਜਾਣਾ, ਹਮਾਰੀ ਬੋਲੀ ਨੂੰ ਬਹੁਤ ਘੱਟ ਜਾਣਦੇ। ਜਦ ਕਿ ਹਰਿਆਣੇ ਵਾਲੇ ਜਦ ਹਮ ਹਰਿਆਣੇ ਮੇਂ ਜਾਂਦੇ, ਮਾਨੂੰ ਕਹਾਂਦੇ ਭਾਈ ਪੰਜਾਬ ਮਾ ਤੇ ਆਏ, ਜੇ ਹਮ ਪੰਜਾਬ ਮਾ ਜਾਂਦੇ, ਵੇ ਕਹਾਂਦੇ ਭਾਈ ਹਰਿਆਣੇ ਮਾ ਤੇ ਆਏ। यानी कि हम भी पंजाब के भाई, पर उनका भी कसूर नहीं है, उन्हें पता नहीं था भी हमारी बोली भी पंजाबी की एक उपबोली आ। ਜਦ ਕਿ ਪਤਾ ਲੱਗਣ ਲੱਗਿਆ। ਔਰ ਭਾਈ ਅੱਗਾ ਜੇ ਪਤਾ ਲਾਣਾ ਆ ਤਾਂ ਥਮ ਵੀ ਸਾਰੇ ਆਪਣੀ ਬੋਲੀ ਮਾ ਬਾਤ ਕਰੇ ਕਰੋ, ਸ਼ਰਮਾਣੇ ਕੀ ਲੋੜ ਨਹੀਂ। ਆਪਣੀ ਗੱਡੀਆਂ, ਟਰੈਕਟਰਾਂ, ਜਹਾਂ ਵੀ ਹੋ ਸਕਾਇਆ ਪੁਆਧ ਵਾਲੇ ਜ਼ਰੂਰ ਲਿਖੇ ਕਰੋ, ਕਿਉਂਕਿ ਇਸ ਚੀਜ਼ ਤੇ ਪਤਾ ਲਗਾ ਲੋਕਾਂ ਨੂੰ। ਬੰਦੇ ਪੁੱਛਾ, ਕਈ ਬੰਦੇ ਤਾਂ ਇਹ ਵੀ ਕਹਿੰਦੇ ਮੈਂ ਲਿਖਵਾਣ ਗਿਆ, ਜਿਹੜਾ ਲਿਖਣੇ ਵਾਲਾ ਤਾਂ ਉਹ ਕਹਾ ਉਹ ਤਾਂ ਕੋਈ, यो क्या चीज है भाई? ਫਿਰ ਉਸ ਨੂੰ ਸਮਝਾਵਾਂ ਅਗਲੇ ਨੂੰ, ਇੱਕ ਬੰਦੇ ਨੂੰ ਤਾਂ ਪਤਾ ਲੱਗਿਆ, ਹੋਰ ਵੀ ਪੁੱਛਾਂਗੇ। ਇਸ ਕਰਕੇ ਬਾਈ, ਜੇ ਥਮ ਚਾਹਾਂ ਆਪਣੀ ਬੋਲੀ ਅੱਗਾ ਆਵਾ, ਮਾਰੇ ਨਿਆਣੇ ਨਾ ਸ਼ਰਮਾ, ਕਿਉਂਕਿ ਮੇਰੇ ਪਾਸ ਬਾਹਰ ਤੇ ਵੀ ਬਹੁਤ ਬੰਦਿਆਂ ਕੇ ਮੈਸੇਜ ਆਵਾ ਆ, ਫੋਨ ਆਵਾ ਆ, ਕਹਾ ਭਾਈ ਪਹਿਲਾਂ ਮਾਰੀ ਗੈਲ ਜਿਹੜੇ ਪੰਜਾਬ ਵਾਲੇ ਤੇ ਨਾ, ਵੇ ਮਾਨੂੰ ਕਹੇ ਕਰਾ ਤੇ ਥਾਰੀ ਬੋਲੀ ਕੈਸੀ, ਕਹਾ ਹਮ ਹੌਲੀ ਹੌਲੀ ਉਨਕੀ ਜਿਸ ਤਰ੍ਹਾਂ ਬੋਲਣ ਲੱਗ ਜਾਂਦੇ। ਪਰ ਇਬ ਕਹਾ ਹਮ ਆਪਣੀ ਬੋਲੀ ਮੇਂ ਬਾਤ ਕਰਾਂ ਹਾਂ, ਜੇ ਮੈਂ ਜ਼ਿਆਦਾ ਉਹ ਕਰਾਂ, ਫਿਰ ਥਾਰੇ ਵਾਲੀ ਵੀਡੀਓ ਭੇਜ ਦੇ ਜਿਹੜੀ ਸਾਡਾ ਪੁਆਧੀ ਮਾ ਬਣਾਈ ਵੀ ਆ, ਵੀ ਮਾਰੀ ਵੀ ਇੱਕ ਪੰਜਾਬੀ ਕੀ ਉਪਬੋਲੀ ਆ। ਇਸ ਕਰਕੇ ਬਾਈ ਗਲਤੀ ਸ਼ਲਤੀ ਮਾਫ ਕਰਿਓ, ਗਲਤੀ ਸ਼ਲਤੀ ਮਾਫ ਕਰਿਓ ਜੇ ਭਾਈ ਹੋ ਗਈ ਹੋਆ। ਲੈ ਇੱਕ ਸ਼ੇਰ ਕਹਿ ਕਾ ਫਿਰ ਕਹਾ ਸਤਿ ਸ੍ਰੀ ਅਕਾਲ ਆ। ਕਹਾ ਕਈਆਂ ਕਾ तो ਲੜਾ ਚਲੂਣੇ ਸੇ, ਕਈ ਕਹਾ ਭਾਈ ਬੋਲੀ ਥਾਰੀ ਸੁਣ ਕਾ ਆ ਜਾਇਆ ਸਵਾਦ। ਜਦ ਕੋਈ ਮਾਰਾ ਥਾਰਾ ਕਰਾ ਨਾ, ਸਮਝੇ ਕਰੋ ਬੰਦੇ ਕਾ ਏਰੀਆ ਪੁਆਧ, ਏਰੀਆ ਪੁਆਧ।
ਢੋਲੀ ਵੀਰੇ, ਢੋਲੀ ਜੀ।
ਠੀਕ ਆ ਬਾਈ, ਸਾਰਿਆਂ ਨੂੰ ਬਾਈ, ਬੇਹੜੇ ਵਾਲਿਆਂ ਨੂੰ, ਫਤਿਹਪੁਰ ਬੇਹੜੇ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਦੇਣੇ ਵਾਸਤੇ, ਕਿਉਂਕਿ ਪਹਿਲਾਂ ਕ੍ਰਿਕਟ ਕੱਪ ਆਏ ਤੇ ਜਦ ਮਾਰਾ ਸ਼ੁਰੂਆਤ ਥੀ ਮਾਰੀ ਵੀ, ਤੋ ਇਬ ਤੋਂ ਸਾਲ ਖੰਡ ਹੋ ਗਿਆ ਮਾਨੂੰ ਵੀ। ਠੀਕ ਆ ਬਾਈ, ਧੰਨਵਾਦ ਥਾਰਾ ਪਿਆਰ ਦੇਣੇ ਵਾਸਤੇ, ਬੁਲਾਣੇ ਵਾਸਤੇ ਸਰਪੰਚ ਸਾਹਿਬ, ਹੋਰ ਬਾਈ ਸਾਰੇ ਜਿਤਨੇ ਵੀ ਹੈ। ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਆਹ ਆਪਣੇ ਇਲਾਕੇ ਦੇ ਵੀਰ ਹੈ ਜਿਹੜੇ ਪੁਆਧੀ ਬੋਲੀ ਨੂੰ ਉੱਪਰ ਲੈ ਕੇ ਜਾ ਰਹੇ ਆ, ਇੱਕ ਵਾਰੀ ਜ਼ੋਰਦਾਰ ਤਾੜੀ ਇਹਨਾਂ ਦੋਨੋਂ ਵੀਰਾਂ ਲਈ ਮਾਰ ਦਈਏ ਆਪਾਂ। ਲੈ ਵੀ ਦਵਿੰਦਰ ਬਾਈ, ਧੰਨਵਾਦ ਹੈ ਭਰਾ ਤੁਹਾਡਾ, ਅਮਨ ਵੀਰ ਉਹਨਾਂ ਦਾ, ਜੋ ਕਿ ਸਾਡੀ ਇਸ ਬੋਲੀ ਨੂੰ ਤੁਸੀਂ ਦੁਨੀਆ ਭਰ ਦੇ ਵਿੱਚ ਪਹੁੰਚਾਇਆ।